ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਖਾਸ ਰਿਪੋਰਟ 'ਚ। ਤੇ ਅੱਜ ਤਿੰਨ ਐਸੀਆਂ ਖਬਰਾਂ ਤੇ ਗੱਲ ਕਰਾਂਗੇ ਜੋ ਸਿਰਫ ਹੈਡਲਾਈਨ ਨਹੀਂ ਨੇ, ਬਲਕਿ ਸਾਡੇ ਸਮਾਜ ਦੀ ਹਕੀਕਤ ਨੇ। ਅੱਜ ਮੈਂ ਗੱਲ ਕਰਾਂਗੀ ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਦੀ ਗ੍ਰਿਫਤਾਰੀ ਦੀ, ਪਟਿਆਲਾ ਵਿੱਚ ਇੱਕ ਡਿਊਟੀ ਤੇ ਤਾਇਨਾਤ ਹੈੱਡ ਕਾਂਸਟੇਬਲ ਦੀ ਅਤੇ ਕੰਗਨਾ ਰਣੌਤ ਦੇ ਮਾਨਹਾਨੀ ਕੇਸ ਦੀ, ਜੋ ਅਜੇ ਵੀ ਅਦਾਲਤ ਵਿੱਚ ਚੱਲ ਰਿਹਾ ਹੈ। ਇਹ ਤਿੰਨੇ ਖਬਰਾਂ ਵੱਖ-ਵੱਖ ਲੱਗਦੀਆਂ ਨੇ, ਪਰ ਅਸਲ 'ਚ ਇਹ ਸਾਰੀਆਂ ਸਾਡੇ ਸਮਾਜ ਦੀ ਕਾਨੂੰਨ ਸੁਰੱਖਿਆ ਅਤੇ ਜ਼ਿੰਮੇਵਾਰੀ ਨਾਲ ਜੁੜੀਆਂ ਹੋਈਆਂ ਨੇ। ਚਲੋ ਇੱਕ ਇੱਕ ਕਰਕੇ ਸਮਝਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਖਬਰ ਦੀ ਜਿਸ ਨੇ ਪੂਰੇ ਇਲਾਕੇ 'ਚ, ਪੂਰੇ ਪੰਜਾਬ 'ਚ ਹਲਚਲ ਮਚਾ ਦਿੱਤੀ ਹੈ। ਜੀ ਹਾਂ, ਪੰਜਾਬ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਬਦਨਾਮ ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਜੀ, ਇਹ ਗ੍ਰਿਫਤਾਰੀ ਕੋਈ ਆਮ ਕੇਸ ਨਹੀਂ, ਬਲਕਿ 50 ਲੱਖ ਰੁਪਏ ਦੀ ਫਿਰੌਤੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਨਾਲ ਜੁੜੇ ਮਾਮਲੇ 'ਚ ਹੋਈ ਹੈ। ਪੁਲਿਸ ਮੁਤਾਬਿਕ ਸ਼ਮਸ਼ੇਰ ਸਿੰਘ ਅਤੇ ਉਸ ਦੀ ਪਤਨੀ ਪ੍ਰੀਤਪਾਲ ਕੌਰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਪੁਰਾਣੇ ਕੇਸ 'ਚ ਨਾਮਜ਼ਦ ਸਨ ਅਤੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ 'ਚ ਸ਼ਿਕਾਇਤਕਰਤਾ ਸਤਨਾਮ ਸਿੰਘ ਨੇ ਦੱਸਿਆ ਕਿ ਉਸ ਨੂੰ ਵਿਦੇਸ਼ੀ WhatsApp number ਤੋਂ ਕਾਲ ਆਈ, ਜਿੱਥੇ ਕਾਲ ਕਰਨ ਵਾਲੇ ਨੇ ਆਪਣੇ ਆਪ ਨੂੰ ਬੰਬੀਹਾ ਗੈਂਗ ਦਾ ਮੈਂਬਰ ਦੱਸ ਕੇ 50 ਲੱਖ ਰੁਪਏ ਦੀ ਮੰਗ ਕੀਤੀ ਅਤੇ ਧਮਕੀ ਸਾਫ਼ ਸੀ, ਪੈਸੇ ਨਾ ਦਿੱਤੇ ਤਾਂ ਪਰਿਵਾਰ ਨੂੰ ਮਾਰ ਦਿੱਤਾ ਜਾਏਗਾ। ਪੁਲਿਸ ਜਾਂਚ 'ਚ ਇਹ ਵੀ ਸਾਹਮਣੇ ਆਇਆ ਕਿ ਗੋਲਡੀ ਬਰਾੜ ਦਾ ਪਰਿਵਾਰ ਕਿਸੇ ਵੈਧ ਆਮਦਨ ਸਰੋਤ ਤੋਂ ਬਿਨਾਂ ਜੀਵਨ ਗੁਜ਼ਾਰ ਰਿਹਾ ਸੀ ਅਤੇ ਫਿਰੌਤੀ ਦੀ ਰਕਮ ਨਾਲ ਹੀ ਗੁਜ਼ਾਰਾ ਹੋ ਰਿਹਾ ਸੀ। ਇੱਥੇ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ, ਜਦੋਂ ਗੈਂਗਸਟਰ ਵਿਦੇਸ਼ਾਂ 'ਚ ਬੈਠ ਕੇ ਨੈਟਵਰਕ ਚਲਾ ਰਹੇ ਨੇ ਤਾਂ ਕੀ ਕਾਨੂੰਨ ਸਿਰਫ ਹੇਠਾਂ ਵਾਲਿਆਂ ਤੱਕ ਹੀ ਪਹੁੰਚਦਾ ਹੈ ਜਾਂ ਹੁਣ ਸੱਚਮੁੱਚ ਗੋਲ ਚੱਕਰ ਤੰਗ ਹੋ ਰਿਹਾ ਹੈ? ਹੁਣ ਗੱਲ ਕਰਦੇ ਹਾਂ ਇੱਕ ਐਸੀ ਖਬਰ ਦੀ ਜੋ ਦਿਲ ਕੰਬਾ ਦਿੰਦੀ ਹੈ। ਜੀ ਹਾਂ, ਪਟਿਆਲਾ ਦੇ ਨਾਭਾ 'ਚ ਡਿਊਟੀ ਤੇ ਤਾਇਨਾਤ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਦਾ ਬਾਜ਼ਾਰ ਦੇ ਵਿਚਕਾਰ ਕਤਲ ਕਰ ਦਿੱਤਾ ਗਿਆ ਅਤੇ ਕਾਰਨ ਪੈਸਿਆਂ ਨੂੰ ਲੈ ਕੇ ਹੋਇਆ। ਇੱਕ ਛੋਟਾ ਜਿਹਾ ਝਗੜਾ ਦੱਸਿਆ ਗਿਆ। 5 ਤੋਂ 6 ਨੌਜਵਾਨਾਂ ਨੇ ਅਮਨਦੀਪ ਸਿੰਘ ਅਤੇ ਉਸਦੇ ਭਰਾ ਤੇ ਹਮਲਾ ਕਰ ਦਿੱਤਾ। ਜਾਨ ਬਚਾਉਣ ਲਈ ਦੋਵੇਂ ਇੱਕ ਦੁਕਾਨ ਵਿੱਚ ਵੜ ਗਏ, ਪਰ ਦੋਸ਼ੀਆਂ ਨੇ ਉਹਨਾਂ ਨੂੰ ਬਾਹਰ ਖਿੱਚ ਲਿਆ ਅਤੇ ਅਮਨਦੀਪ ਸਿੰਘ ਨੂੰ ਕਮਰ ਵਿੱਚ ਦੋ ਵਾਰ ਚਾਕੂ ਮਾਰਿਆ, ਜਿਸ ਨਾਲ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਸੋਚਣ ਵਾਲੀ ਗੱਲ ਹੈ ਕਿ ਅਮਨਦੀਪ ਸਿੰਘ 26 ਜਨਵਰੀ ਦੀ ਪਰੇਡ 'ਚ ਸ਼ਾਮਲ ਹੋਣਾ ਸੀ ਅਤੇ ਇੱਕ ਨੌਜਵਾਨ ਪੁਲਿਸ ਕਰਮੀ ਜੋ ਕਾਨੂੰਨ ਦੀ ਰਾਖੀ ਕਰਦਾ ਸੀ, ਉਹ ਖੁਦ ਕਾਨੂੰਨਹੀਨਤਾ ਦਾ ਸ਼ਿਕਾਰ ਹੋ ਗਿਆ।
ਪਰਿਵਾਰ ਨੇ ਇਨਸਾਫ ਲਈ ਪੋਸਟਮਾਰਟਮ ਤੱਕ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਭੈਣ ਦੇ ਸ਼ਬਦ ਦਿਲ ਚੀਰ ਦੇਣ ਵਾਲੇ ਨੇ। ਜੇ ਪੁਲਿਸ ਵਾਲਾ ਸੁਰੱਖਿਅਤ ਨਹੀਂ ਤਾਂ ਆਮ ਇਨਸਾਨ ਕਿੱਥੇ ਜਾਏ? ਪੁਲਿਸ ਨੇ ਦੋ ਮੁਲਜ਼ਮ ਫੜ ਲਏ ਨੇ, ਬਾਕੀਆਂ ਦੀ ਭਾਲ ਜਾਰੀ ਹੈ, ਪਰ ਸਵਾਲ ਇਹ ਹੈ ਕਿ ਛੋਟੇ ਝਗੜੇ ਵੀ ਹੁਣ ਕਤਲ ਤੱਕ ਪਹੁੰਚ ਗਏ ਨੇ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ? ਤੀਜੀ ਖਬਰ ਸਿਆਸਤ ਦੀ ਸਿਨੇਮਾ ਅਤੇ ਸਮਾਜਿਕ ਜ਼ਿੰਮੇਵਾਰੀ ਨਾਲ ਜੁੜੀ ਹੋਈ ਹੈ। ਤਾਂ ਜੀ ਬਾਲੀਵੁੱਡ ਅਦਾਕਾਰ ਅਤੇ ਸੰਸਦ ਮੈਂਬਰ ਕੰਗਨਾ ਰਣੌਤ ਦੇ ਖਿਲਾਫ ਬਠਿੰਡਾ ਕੋਰਟ 'ਚ ਚੱਲ ਰਿਹਾ ਮਾਨਹਾਨੀ ਕੇਸ ਅਜੇ ਵੀ ਜਾਰੀ ਹੈ। ਤਾਂ ਜੀ ਇਹ ਮਾਮਲਾ 2021 ਦੇ ਕਿਸਾਨ ਅੰਦੋਲਨ ਨਾਲ ਜੁੜਿਆ ਹੈ, ਜਦੋਂ ਕੰਗਨਾ ਨੇ ਬੇਬੇ ਮਹਿੰਦਰ ਕੌਰ ਬਾਰੇ ਵਿਵਾਦਿਤ ਟਿੱਪਣੀ ਕੀਤੀ ਸੀ ਅਤੇ ਉਸ ਟਿੱਪਣੀ ਤੋਂ ਬਾਅਦ ਇਹ ਕੇਸ ਅਦਾਲਤ ਤੱਕ ਪਹੁੰਚਿਆ। ਤਾਜ਼ਾ ਸੁਣਵਾਈ ਦੌਰਾਨ ਕੰਗਨਾ ਦੇ ਵਕੀਲ ਨੇ ਅਦਾਲਤ 'ਚ ਹਲਫਨਾਮਾ ਦਿੱਤਾ ਕਿ ਜਦੋਂ ਵੀ ਅਦਾਲਤ ਬੁਲਾਏਗੀ, ਉਹ ਪੇਸ਼ ਹੋਏਗੀ। ਹਾਲਾਂਕਿ ਹੁਣ ਉਸ ਨੂੰ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਦੀ ਇਜਾਜ਼ਤ ਮਿਲੀ ਹੈ। ਅਗਲੀ ਸੁਣਵਾਈ 10 ਫਰਵਰੀ 2026 ਨੂੰ ਹੋਏਗੀ ਅਤੇ ਇਹ ਕੇਸ ਸਿਰਫ ਇੱਕ ਅਦਾਕਾਰ ਦਾ ਨਹੀਂ, ਸਗੋਂ ਇਹ ਸਵਾਲ ਹੈ ਕਿ ਪਬਲਿਕ ਫਿਗਰ ਦੇ ਬਿਆਨ ਬਿਨਾਂ ਜ਼ਿੰਮੇਵਾਰੀ ਦੇ ਹੋ ਸਕਦੇ ਨੇ? ਤਾਂ ਦੋਸਤੋ, ਅੱਜ ਦੀਆਂ ਤਿੰਨੋਂ ਖਬਰਾਂ ਸਾਨੂੰ ਇੱਕੋ ਗੱਲ ਸਿਖਾਉਂਦੀਆਂ ਨੇ: ਜਦੋਂ ਅਪਰਾਧ ਪਰਿਵਾਰਕਾਂ ਤੱਕ ਪਹੁੰਚਦਾ ਹੈ, ਜਦੋਂ ਪੁਲਿਸ ਕਰਮੀ ਵੀ ਸੜਕ ਤੇ ਮਾਰੇ ਜਾਂਦੇ ਨੇ ਅਤੇ ਜਦੋਂ ਬੋਲਣ ਵਾਲੇ ਲੋਕਾਂ ਦੀ ਕੀਮਤ ਭੁਗਤਦੇ ਨੇ, ਤਾਂ ਸਮਾਜ ਨੂੰ ਸੋਚਣਾ ਪੈਂਦਾ ਹੈ। ਕਾਨੂੰਨ ਸਿਰਫ ਕਾਗਜ਼ਾਂ 'ਚ ਨਹੀਂ, ਜ਼ਮੀਨ ਤੇ ਲਾਗੂ ਹੋਣਾ ਚਾਹੀਦਾ ਹੈ ਅਤੇ ਜ਼ਿੰਮੇਵਾਰੀ ਸਿਰਫ ਪੁਲਿਸ ਦੀ ਨਹੀਂ, ਸਾਡੀ ਵੀ ਹੈ। ਤੁਸੀਂ ਕੀ ਸੋਚਦੇ ਹੋ ਕਿ ਇਨਸਾਫ ਸਹੀ ਦਿਸ਼ਾ 'ਚ ਜਾ ਰਿਹਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਅਸੀਂ ਫੇਰ ਮਿਲਾਂਗੇ ਅਗਲੀ ਵਾਰ ਇਸੇ ਪ੍ਰੋਗਰਾਮ ਦੇ ਨਾਲ ਇਸੇ ਟਾਈਮ ਤੇ। ਧੰਨਵਾਦ।